ਵੱਡਾ ਫੇਰਬਦਲ, ਕਈ ਜ਼ਿਲ੍ਹਿਆਂ ਦੇ ਐਸਐਸਪੀ ਸਣੇ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। 23 ਆਈਪੀਐਸ ਅਤੇ 4 ਪੀਪੀਐਸ ਅਫਸਰਾਂ ਦੇ ਤਬਾਦਲੇ ਹੋਏ ਨੇ। ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਬਣੇ ਨੇ। ਨਵੀਨ ਸਿੰਗਲਾ ਡੀਆਈਜੀ ਜਲੰਧਰ ਰੇਂਜ ਨਿਯੁਕਤ ਕੀਤੇ ਗਏ ਨੇ। ਨਾਨਕ ਸਿੰਘ ਨੂੰ ਐਸਐਸਪੀ ਪਟਿਆਲਾ ਲਗਾਇਆ ਗਿਆ। ਸੋ ਗੌਰਵ ਤੁਰਾ ਐਸਐਸਪੀ ਤਰਨਤਾਰਨ ਬਣੇ ਨੇ। ਅੰਕੁਰ ਗੁਪਤਾ ਮੋਗਾ ਦੇ ਨਵੇਂ ਐਸਐਸਪੀ ਅਤੇ ਅਮਨੀਤ ਕੌਂਡਲ ਨੂੰ ਐਸਐਸਪੀ ਬਠਿੰਡਾ ਲਗਾਇਆ ਗਿਆ। ਸੋ ਵੱਡਾ ਫੇਰਬਦਲ ਕੀਤਾ ਗਿਆ ਪੰਜਾਬ ਪੁਲਿਸ ਦੇ ਵਿੱਚ ਇੱਕ ਵਾਰ ਫਿਰ ਤੋਂ, ਜਿਸ ਦੀ ਕੀ ਸੂਚੀ ਵੀ ਜਾਰੀ ਕੀਤੀ ਗਈ ਹੈ। ਸੋ ਇਹ ਵੱਡਾ ਫੇਰਬਦਲ, 23 ਆਈਪੀਐਸ ਅਤੇ 4 ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਬਣਾਏ ਗਏ ਨੇ। ਸੋ ਨਵੀਨ ਸਿੰਗਲਾ ਡੀਆਈਜੀ ਜਲੰਧਰ ਰੇਂਜ ਨਿਯੁਕਤ ਕੀਤੇ ਗਏ ਨੇ। ਸੋ ਕਈ ਜ਼ਿਲ੍ਹਿਆਂ ਦੇ ਐਸਐਸਪੀ ਸਣੇ ਵੱਡੇ ਅਫਸਰਾਂ ਦੇ ਤਬਾਦਲੇ। ਨਾਨਕ ਸਿੰਘ ਨੂੰ ਐਸਐਸਪੀ ਪਟਿਆਲਾ ਲਗਾਇਆ ਗਿਆ ਹੈ ਤੇ ਗੌਰਵ ਤੁਰਾ ਐਸਐਸਪੀ ਤਰਨਤਾਰਨ ਬਣੇ ਨੇ। ਸੋ ਇਹ ਵੱਡਾ ਫੇਰਬਦਲ ਪੰਜਾਬ ਪੁਲਿਸ ਦੇ ਵਿੱਚ, 23 ਆਈਪੀਐਸ ਅਤੇ 4 ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਸੋ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਬਣੇ। ਸੋ ਇਹ ਸੂਚੀ ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਜਿਹੜਾ ਕਿ ਸਹੀ ਕਰਨ ਦੇ ਲਈ ਸੋ ਫਿਰ ਤੋਂ ਜਿਹੜੇ ਕਿ ਇਹ ਵੱਡਾ ਫੇਰ ਬਦਲ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵਿੱਚ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਫੇਰ ਬਦਲ ਕੀਤਾ ਗਿਆ ਹੈ। ਇੱਕ ਵਾਰ ਫਿਰ ਤੋਂ ਕਈ ਜ਼ਿਲ੍ਹਿਆਂ ਦੇ ਐਸਐਸਪੀ ਸਣੇ ਇਹ ਵੱਡੇ ਤਬਾਦਲੇ ਕੀਤੇ ਗਏ ਨੇ। ਸੋ 23 ਆਈਪੀਐਸ ਅਤੇ 4 ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਨੇ। ਇਸੇ ਖਬਰ ਤੇ ਕਮਲ ਮਲਹੋਤਰਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਮਲ, ਇਹ ਵੱਡਾ ਫੇਰਬਦਲ ਇੱਕ ਵਾਰ ਫਿਰ ਤੋਂ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਐਸਐਸਪੀ ਸਣੇ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਜੀ ਕਮਲ।
ਜੀ ਬਿਲਕੁਲ ਪਰਮ, ਜੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਵੱਲੋਂ ਜਿਹੜਾ ਵਾ ਇਹ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਕਈ ਜ਼ਿਲ੍ਹਿਆਂ ਦੇ ਐਸਐਸਪੀ ਵੀ ਚੇਂਜ ਕੀਤੇ ਗਏ ਨੇ। ਖਾਸ ਕਰਕੇ ਸੀਐਮ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀਗੇ, ਜਿੱਥੇ ਵੀ ਨਸ਼ਾ ਵਿਕੇਗਾ ਉਹਨਾਂ ਦਾ ਜ਼ਿੰਮੇਵਾਰ ਐਸਐਸਪੀ ਹੋਏਗਾ। ਇਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੁਧਾਰਨ ਲਈ ਤੇ ਨਸ਼ੇ ਦੇ ਸੁਧਾਰਨ ਲਈ ਇਹ ਜਿਹੜੇ ਨੇ ਇੱਕ ਵੱਡੇ ਪੱਧਰ ਤੇ ਫਿਰ ਤਬਾਦਲੇ ਕੀਤੇ ਗਏ ਨੇ। ਤੇ ਖਾਸ ਗੱਲ ਇਹੀ ਵੇਖਣ ਨੂੰ ਆਈ ਵਾ ਵੀ ਜਿਹੜੇ ਐਸਐਸਪੀ ਨੇ ਉਹ ਕਾਫੀ ਦੇਰ ਤੋਂ ਜਿਹੜੇ ਲੱਗੇ ਹੋਏ ਸੀਗੇ, ਉਹਨਾਂ ਨੂੰ ਵੀ ਚੇਂਜ ਕੀਤਾ ਗਿਆ ਤੇ ਜਿਹੜੇ ਨਵੇਂ ਐਸਐਸਪੀ ਲਗਾਏ ਗਏ ਨੇ, ਸਾਰੇ ਐਸਐਸਪੀ ਨੂੰ ਚੇਂਜ ਕੀਤਾ ਗਿਆ ਵਾ। ਕਿਤੇ ਨਾ ਕਿਤੇ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੂੰ ਚੇਂਜ ਕਰਨਾ ਕੋਈ ਸਮਗਲਰਾਂ ਵਾਸਤੇ ਜਾਂ ਕੋਈ ਹੋਰ ਚੀਜ਼ਾਂ ਵਾਸਤੇ ਕਿਤੇ ਨਾ ਕਿਤੇ ਲਾਹੇਵੰਦ ਹੀ ਹੋਏਗਾ। ਤੇ ਜਿਹੜੇ ਐਸਐਸਪੀ ਲਗਾਏ ਗਏ ਨੇ ਜਾਂ ਜਿਹੜੇ ਡੀਆਈਜੀ ਨਵੇਂ ਲਗਾਏ ਗਏ ਨੇ, ਜਿਹੜੇ ਕੁਝ ਡੀਆਈਜੀ ਪ੍ਰਮੋਟ ਕਰਕੇ ਉਹਨਾਂ ਨੂੰ ਡੀਆਈਜੀ ਰੇਂਜ ਵੀ ਦਿੱਤੀਆਂ ਗਈਆਂ ਨੇ, ਤੇ ਖਾਸ ਕਰਕੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਵੱਲੋਂ ਜਿਹੜਾ ਵਾ ਫੈਸਲਾ ਲਿੱਤਾ ਗਿਆ।
ਜੀ ਬਿਲਕੁਲ, ਜਿਹੜਾ ਵੱਡਾ ਫੇਰਬਦਲ ਕੀਤਾ ਗਿਆ, ਕਿਉਂਕਿ ਮਤਲਬ ਪੰਜਾਬ ਦੇ ਵਿੱਚ ਜ਼ਿਆਦਾ ਜਿਹੜਾ ਕਿ ਆਪਾਂ ਦੇਖੀਏ ਕਿ ਵਾਰਦਾਤਾਂ ਵੀ ਕਾਫੀ ਜ਼ਿਆਦਾ ਵੱਧਦੀਆਂ ਨੇ, ਗੋਲੀਆਂ ਚਲਾਉਣ ਦੀਆਂ ਘਟਨਾਵਾਂ ਹੁੰਦੀਆਂ ਜਾਂ ਫਿਰ ਚੋਰੀ ਦੀਆਂ ਘਟਨਾਵਾਂ ਜਾਂ ਫਿਰ ਨਸ਼ਾਖੋਰੀ ਦੇ ਵਿੱਚ ਜਿਹੜਾ ਕਿ ਇਹ ਵੱਡਾ ਜਿਹੜਾ ਕਿ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ, ਉਸ ਨੂੰ ਦੇਖ ਕਿੰਨੀ ਕੁ ਜਿਹੜੀ ਕਿ ਸਥਿਤੀ ਦੇ ਵਿੱਚ ਸੁਧਾਰ ਹੋਵੇਗਾ ਇਸ ਦੇ ਨਾਲ?
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਇਸ ਨੂੰ ਵੇਖਦੇ ਹੋਏ ਇਹੀ ਪਤਾ ਲੱਗਦਾ ਇਲੈਕਸ਼ਨਸ ਤੋਂ ਬਾਅਦ ਜਿਹੜੇ ਵਾ ਇਹ ਫੇਰਬਦਲ ਹੋਣੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਚਿੰਤਿਤ ਲੱਗ ਰਹੀ ਹੈ ਨਸ਼ੇ ਅਤੇ ਕ੍ਰਾਈਮ ਨੂੰ ਲੈ ਕੇ। ਤੇ ਇਹ ਜਿਹੜਾ ਵਾ ਉਹਨਾਂ ਵੱਲੋਂ ਆਪਦਾ ਇੱਕ ਕੀਤਾ ਉਹ ਕੀਤਾ ਜਾ ਰਿਹਾ ਵਾ ਆਪਣਾ ਵੀ ਫੇਰਬਦਲ ਕਰਕੇ ਜਿਹੜਾ ਵਾ ਇਹਦੇ ਉੱਤੇ ਠੱਲ ਪਾਈ ਜਾ ਸਕੇ ਅਤੇ ਜਿਹੜੇ ਨਵੇਂ ਅਫਸਰ ਨੇ ਉਹਨਾਂ ਨੂੰ ਵੀ ਮੌਕਾ ਦਿੱਤਾ ਜਾ ਸਕੇ, ਤਾਂ ਜੋ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਅਤੇ ਜਿਹੜਾ ਚੋਰੀ ਦੀਆਂ ਵਾਰਦਾਤਾਂ ਦੇ ਹੋਰ ਗੈਂਗਸਟਰਵਾਦ ਜਿਹੜਾ ਵੱਧ ਰਿਹਾ ਵਾ, ਉਹ ਉਸ ਨੂੰ ਦੇਖਿਆ ਜਾਵੇ। ਗੁਰਮੀਤ ਸਿੰਘ ਚੌਹਾਨ ਨੂੰ ਖਾਸ ਕਰਕੇ ਜਦੋਂ ਐਸਐਸਪੀ ਤਰਨਤਾਰਨ ਲਾਇਆ ਗਿਆ ਸੀ, ਹੁਣ ਉਹਨਾਂ ਨੂੰ ਏਜੀਟੀਐਫ ਦਾ ਏਆਈਜੀ ਲਗਾਇਆ ਗਿਆ ਹੈ। ਉਹ ਵੀ ਕਿਤੇ ਨਾ ਕਿਤੇ ਇੱਕ ਦੇਖਣ ਵਾਲੀ ਗੱਲ ਹੀ ਹੋਏਗੀ ਜੀ।
ਜੀ ਬਿਲਕੁਲ ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਹੈ।